ਹਾਂਜੀ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। Welcome to my YouTube channel. ਤੇ ਅੱਜ ਮੈਂ ਤੁਹਾਡੇ ਲਈ ਲੈ ਕੇ ਆਈ ਹਾਂ, ਅੱਜ ਦੀ ਜਿਹੜੀ ਰੈਸਪੀ ਹੈ ਸਾਡੀ ਕੱਚੇ ਅੰਬ ਦਾ ਅਚਾਰ ਹੈ, ਜਿਹੜਾ ਕਿ ਬੱਚੇ ਰੋਟੀ ਪਰਾਂਠੇ ਨਾਲ ਬਹੁਤ ਪਸੰਦ ਕਰਨਗੇ। ਤੇ ਇਹਨੂੰ ਅਸੀਂ ਖੱਟੀ ਮਿੱਠੀ ਅੰਬ ਦੀ ਲੂੰਜ ਵੀ ਕਹਿ ਸਕਦੇ ਹਾਂ। ਤੁਹਾਨੂੰ ਪਤਾ ਹੈ ਕਿ ਗਰਮੀਆਂ ਦੇ ਮੌਸਮ ਵਿੱਚ ਜਿਹੜਾ ਵਾ ਅੰਬ ਦਾ ਸੀਜ਼ਨ ਹੁੰਦਾ ਵਾ, ਤੇ ਆਪਾਂ ਜਦੋਂ ਅੰਬ ਬਾਜ਼ਾਰ ਵਿੱਚ ਆ ਜਾਂਦਾ ਵਾ ਤੇ ਇਹਦਾ ਕਈ ਤਰ੍ਹਾਂ ਨਾਲ ਯੂਜ਼ ਕਰਦੇ ਹਾਂ। ਅੱਜ ਅਸੀਂ ਅੰਬ ਦਾ ਯੂਜ਼ ਕਰਨ ਲੱਗੇ ਹਾਂ, ਖੱਟੀ ਮਿੱਠੀ ਅੰਬ ਦੀ ਲੌਂਜੀ ਬਣਾ ਕੇ ਤੁਹਾਨੂੰ ਦਿਖਾਵਾਂਗੇ। ਤੇ ਇਹ ਬਹੁਤ ਟੇਸਟ ਟੇਸਟ ਵਿੱਚ ਬਹੁਤ ਵਧੀਆ ਵਾ ਤੇ ਬੱਚਿਆਂ ਨੂੰ ਬਹੁਤ ਹੀ ਪਸੰਦ ਆਏਗਾ, ਤੇ ਬੱਚੇ ਜਿਹੜੇ ਆ ਰੋਟੀ ਪਰਾਂਠੇ ਨਾਲ ਬਹੁਤ ਖੁਸ਼ ਹੋ ਕੇ ਖਾਣਗੇ ਤੇ ਜੈਮ ਖਾਣਾ ਜਿਹੜਾ ਬਿਲਕੁਲ ਭੁੱਲ ਜਾਣਗੇ। ਤੇ ਚਲੋ ਜੀ, ਟਾਈਮ ਨਾ ਵੇਸਟ ਕਰਦੇ ਹੋਏ ਤੁਹਾਡੇ ਨਾਲ ਜਿਹੜੀ ਇਹ ਰੈਸਿਪੀ ਆਪਾਂ ਸ਼ੇਅਰ ਕਰਦੇ ਹਾਂ। ਤੇ ਸਭ ਤੋਂ ਪਹਿਲਾਂ ਅਸੀਂ ਲਏ ਆ ਇੱਕ ਕਿਲੋ ਅੰਬ ਲਏ ਆ, ਤੇ ਇਹਦਾ ਜਿਹੜਾ ਛਿਲਕਾ ਵਾ ਪਹਿਲਾਂ ਅਸੀਂ ਵਾਸ਼ ਕਰ ਲਿਆ ਸੀ, ਹੁਣ ਇਹਦਾ ਜਿਹੜਾ ਛਿਲਕਾ ਵਾ ਉਹਨੂੰ ਅਸੀਂ ਪੀਲ ਕਰ ਲਾਂਗੇ। ਤੇ ਇਹ ਤੋਂ ਬਾਅਦ ਤੁਸੀਂ ਜਦੋਂ ਸਾਰੇ ਛਿਲਕੇ ਉਤਾਰ ਲੋਗੇ, ਇਹਨੂੰ ਤੁਸੀਂ ਕਿਸੇ ਵੀ ਸ਼ੇਪ ਵਿੱਚ ਕਟਿੰਗ ਕਰ ਸਕਦੇ ਹੋ, ਜਿਵੇਂ ਸਲਾਈਸ 'ਚ ਕਹਿ ਲਓ, ਡਾਈਸ 'ਚ, ਕਿਸੇ ਵੀ ਸ਼ੇਪ ਵਿੱਚ ਕਟਿੰਗ ਕਰ ਲਓ, ਜਿਹੜੀ ਵੀ ਤੁਹਾਨੂੰ ਸ਼ੇਪ ਪਸੰਦ ਆ। ਤੇ ਚਲੋ ਜੀ, ਆਪਾਂ ਇਹਨੂੰ ਡਾਈਸ ਵਿੱਚ ਕਟਿੰਗ ਕਰ ਲੈਂਦੇ ਆ। ਤੇ ਤੁਸੀਂ ਇਹਦਾ ਸਾਈਜ਼ ਵੱਧ ਘੱਟ ਯਾਨੀ ਪਤਲਾ ਜਾਂ ਮੋਟੀ ਕਟਿੰਗ ਜਿੱਦਾਂ ਦੀ ਰੱਖਣਾ ਚਾਹੁੰਦੇ ਹੋ, ਉਹ ਰੱਖ ਸਕਦੇ ਹੋ। ਤੇ ਇਹ ਥੋੜ੍ਹਾ ਜਿਹਾ ਅੰਬ ਇੱਕ ਰਾਤ ਰਹਿ ਗਿਆ ਸੀ ਤੇ ਉਹਦੇ ਕਰਕੇ ਥੋੜ੍ਹਾ ਜਿਹਾ ਇਹਦਾ ਕਲਰ ਚੇਂਜ ਹੋ ਗਿਆ ਵਾ। ਤੇ ਇਹਦੇ ਨਾਲ ਵੀ ਤੁਹਾਡਾ ਜਿਹੜਾ ਵਾ ਆਲੂ ਦੀ ਲੌਂਜੀ ਦਾ ਟੇਸਟ ਬਹੁਤ ਵਧੀਆ ਆਊਗਾ। ਤੇ ਜਿਹੜਾ ਤੁਸੀਂ ਦੂਜਾ ਅਚਾਰ ਪਾਉਂਦੇ ਜੇ, ਉਹਦੇ ਵਿੱਚ ਤੁਹਾਡਾ ਬਿਲਕੁਲ ਵੀ ਜਿਹੜਾ ਅੰਬ ਆ ਵਿੱਚੋਂ ਪੀਲਾ ਨਹੀਂ ਹੋਣਾ ਚਾਹੀਦਾ, ਯਾਨੀ ਬਿਲਕੁਲ ਚਿੱਟਾ ਹੀ ਰਵੇ ਤੇ ਵਧੀਆ ਵਾ। ਤੇ ਅੰਬ ਦੀ ਲੌਂਜੀ ਵਿੱਚ ਅਸੀਂ ਇੱਦਾਂ ਦਾ ਯੂਜ਼ ਕਰ ਸਕਦੇ ਹਾਂ। ਸਭ ਤੋਂ ਪਹਿਲਾਂ ਅਸੀਂ ਗੈਸ ਦੇ ਉੱਤੇ ਜਿਹੜੀ ਕੜਾਹੀ ਆ ਉਹਨੂੰ ਰੱਖ ਦਿੱਤਾ ਵਾ ਗਰਮ ਹੋਣ ਲਈ, ਤੇ ਇਹਦੇ ਵਿੱਚ ਐਡ ਕੀਤੀ ਆ ਦੋ ਚਮਚ ਸੌਂਫ, ਕਿਉਂਕਿ ਅਸੀਂ ਸਭ ਤੋਂ ਪਹਿਲਾਂ ਜਿਹੜੇ ਆ ਸਾਬਤ ਮਸਾਲੇ ਜਿਹੜੇ ਵਿੱਚ ਯੂਜ਼ ਕਰਾਂਗੇ ਉਹਨਾਂ ਨੂੰ ਹਲਕਾ ਜਿਹਾ ਰੋਸਟ ਕਰਾਂਗੇ ਤਾਂ ਕਿ ਉਹਨਾਂ ਦਾ ਜਿਹੜਾ ਮੋਇਸਚਰ ਆ ਸਾਰਾ ਖਤਮ ਹੋ ਜੇ ਤੇ ਜਿਹੜਾ ਸਾਡਾ ਅਚਾਰ ਆ ਉਹ ਕਾਫੀ ਟਾਈਮ ਤੱਕ ਬਿਲਕੁਲ ਉਸੇ ਤਰ੍ਹਾਂ ਰਵੇ, ਬਿਲਕੁਲ ਖਰਾਬ ਨਾ ਹੋਵੇ। ਹਲਕਾ ਜਿਹਾ ਇਹਨੂੰ ਰੋਸਟ ਕਰਕੇ ਤੇ ਅਸੀਂ ਇਹਨੂੰ ਦੂਸਰੇ ਬਰਤਨ ਵਿੱਚ ਕੱਢ ਲੈਂਦੇ ਹਾਂ। ਤੇ ਇਸ ਤੋਂ ਬਾਅਦ ਫਿਰ ਉਸੇ ਕੜਾਹੀ ਵਿੱਚ ਅਸੀਂ ਐਡ ਕਰਨ ਲੱਗੇ ਹਾਂ ਮੇਥਰੇ ਸਾਬਤ। ਇਹ ਮੈਂ ਵੱਡਾ ਚਮਚ ਇੱਕ ਲਿਆ ਵਾ। ਇਹਨੂੰ ਵੀ ਹਲਕਾ ਜਿਹਾ ਹੀ ਰੋਸਟ ਕਰਾਂਗੇ ਤੇ ਇਹਨੂੰ ਵੀ ਅਸੀਂ ਕੱਢ ਲੈਂਦੇ ਹਾਂ। ਤੇ ਹੁਣ ਅਸੀਂ ਐਡ ਕਰਨ ਲੱਗੇ ਹਾਂ ਕਾਲੀ ਮਿਰਚ ਸਾਬਤ। ਇਹ ਮੈਂ ਅੱਧਾ ਚਮਚ ਲਿਆ ਹੈ, ਵੱਡਾ ਜਿਹੜਾ ਚਮਚ ਆ ਉਹਦਾ ਅੱਧਾ ਚਮਚ ਦਾ ਯੂਜ਼ ਕੀਤਾ ਵਾ।
ਇਹਨੂੰ ਵੀ ਅਸੀਂ ਥੋੜ੍ਹਾ ਜਿਹਾ ਹੀ ਸੇਕ ਲਗਵਾਵਾਂਗੇ ਅਤੇ ਇਹਨੂੰ ਵੀ ਕੱਢ ਲੈਂਦੇ ਹਾਂ। ਇਸ ਤੋਂ ਬਾਅਦ ਅਸੀਂ ਐਡ ਕਰਨ ਲੱਗੇ ਹਾਂ ਇਹਦੇ ਵਿੱਚ ਰਾਈ। ਰਾਈ ਦਾ ਇੱਕ ਚਮਚ ਯੂਜ਼ ਕੀਤਾ ਵਾ ਅਤੇ ਇਹਨੂੰ ਵੀ ਬਿਲਕੁਲ ਹਲਕਾ ਜਿਹਾ ਹੀ ਕਰਾਂਗੇ ਰੋਸਟ ਅਤੇ ਇਹਨੂੰ ਵੀ ਕੱਢ ਲਵਾਂਗੇ। ਇਸ ਤੋਂ ਬਾਅਦ ਮੈਂ ਐਡ ਕਰਨ ਲੱਗੀ ਹਾਂ ਜੀਰਾ ਥੋੜ੍ਹਾ ਜਿਹਾ। ਚਲੋ ਜੀ, ਇਹਨੂੰ ਵੀ ਅਸੀਂ ਬਰਤਨ ਵਿੱਚ ਕੱਢ ਲੈਂਦੇ ਹਾਂ ਵੱਖਰੇ 'ਚ। ਅਤੇ ਹੁਣ ਮੈਂ ਤੁਹਾਨੂੰ ਦੱਸਦੀ ਹਾਂ ਅਸੀਂ ਕਿਹੜੇ ਕਿਹੜੇ ਮਸਾਲੇ ਜਿਹੜੇ ਆ ਰੋਸਟ ਕੀਤੇ ਆ ਅਤੇ ਕਿਹੜੇ ਨਹੀਂ ਕੀਤੇ। ਅਸੀਂ ਮੇਥਰੇ, ਸੌਂਫ, ਕਾਲੀ ਮਿਰਚ, ਜੀਰਾ ਅਤੇ ਰਾਈ ਇਹਨਾਂ ਨੂੰ ਰੋਸਟ ਕੀਤਾ ਹੋਇਆ ਵਾ। ਇੱਕ ਕਲੌਂਜੀ ਆ ਅਸੀਂ ਯੂਜ਼ ਕਰਾਂਗੇ ਇਹਦੇ ਵਿੱਚ, ਉਹਨੂੰ ਅਸੀਂ ਬਿਲਕੁਲ ਰੋਸਟ ਨਹੀਂ ਕੀਤਾ। ਅਤੇ ਇਹਨਾਂ ਸਾਰੇ ਮਸਾਲਿਆਂ ਨੂੰ ਹੁਣ ਅਸੀਂ ਕਰਸ਼ ਕਰਾਂਗੇ। ਰਾਈ ਨੂੰ ਅਸੀਂ ਇੱਕ ਸਾਈਡ 'ਤੇ ਰੱਖਾਂਗੇ, ਰਾਈ ਨੂੰ ਵਿੱਚ ਐਡ ਨਹੀਂ ਕਰਨਾ ਅਸੀਂ ਹਜੇ। ਇਸ ਕਰਕੇ ਇਹਨਾਂ ਮਸਾਲਿਆਂ ਨੂੰ ਹਲਕਾ ਜਿਹਾ ਕਰਸ਼ ਕਰਾਂਗੇ, ਬਹੁਤ ਜ਼ਿਆਦਾ ਵੀ ਨਹੀਂ। ਅਤੇ ਉੱਧਰ ਅਸੀਂ ਗੈਸ ਉੱਤੇ ਕਰਦੇ ਹਾਂ ਅਚਾਰ ਦੀ ਤਿਆਰੀ। ਕੜਾਹੀ ਗਰਮ ਹੋ ਗਈ ਹੈ, ਇਹਦੇ ਵਿੱਚ ਤੇਲ ਜਿਹੜਾ ਅਸੀਂ ਐਡ ਕਰਤਾ ਸਰ੍ਹੋਂ ਦਾ, ਕਿਉਂਕਿ ਇਹਦੇ ਜਿਹੜਾ ਸਰ੍ਹੋਂ ਦੇ ਵਿੱਚ ਅਸੀਂ ਜਦੋਂ ਅਚਾਰ ਨੂੰ ਪਕਾਵਾਂਗੇ ਨਾ, ਇਹਦਾ ਫਲੇਵਰ ਅਚਾਰ ਦਾ ਬਹੁਤ ਵਧੀਆ ਆਊਗਾ। ਅਤੇ ਤੇਲ ਸਾਡਾ ਬਿਲਕੁਲ ਹੀਟ ਹੋ ਗਿਆ ਹੋਇਆ ਵਾ। ਇਹਦੇ ਵਿੱਚ ਹੁਣ ਮੈਂ ਕਾਲੀਆਂ ਮਿਰਚਾਂ ਅੱਠ ਦਸ ਐਡ ਕਰ ਦਿੱਤੀਆਂ ਵਾ। ਇਹਨਾਂ ਦਾ ਵੀ ਟੇਸਟ ਬਹੁਤ ਵਧੀਆ ਆਉਂਦਾ ਵਾ। ਅਤੇ ਜਿਹੜੇ ਮਸਾਲੇ ਅਸੀਂ ਕਰਸ਼ ਕੀਤੇ ਆ, ਉਹਨਾਂ ਨੂੰ ਐਡ ਕਰ ਦਿੱਤਾ ਵਾ। ਹੁਣ ਅਸੀਂ ਜਿਹੜੀ ਰਾਈ ਆ, ਇਹਨੂੰ ਅਸੀਂ ਸਾਬਤ ਹੀ ਯੂਜ਼ ਕਰਨ ਲੱਗੇ ਆ। ਹੁਣ ਇਹਦੇ ਵਿੱਚ ਅਸੀਂ ਜਿਹੜੀ ਕਲੌਂਜੀ ਸੀ ਉਹ ਐਡ ਕਰ ਦਿੱਤੀ ਆ ਇੱਕ ਚਮਚ। ਅਤੇ ਹੁਣ ਜਿਹੜੇ ਸਾਡਾ ਅੰਬ ਆ ਕੱਟਿਆ ਹੋਇਆ, ਉਹਨੂੰ ਵਿੱਚ ਐਡ ਕਰ ਦਿੰਦੇ ਆ। ਅਸੀਂ ਦੋ ਮਿੰਟ ਲਈ ਇਹਨੂੰ ਹਲਕਾ ਜਿਹਾ ਪਕਾਵਾਂਗੇ। ਅਸੀਂ ਜਦੋਂ ਅੰਬ ਦਾ ਇਹ ਅਚਾਰ ਬਣਾਵਾਂਗੇ ਜਾਂ ਅੰਬ ਦੀ ਲੌਂਜੀ ਕਹਿ ਲਓ ਤੁਸੀਂ, ਇਹਦੇ ਵਿੱਚ ਬਿਲਕੁਲ ਪਾਣੀ ਨੂੰ ਐਡ ਨਹੀਂ ਕਰਾਂਗੇ। ਅਸੀਂ ਗੁੜ ਨੂੰ ਐਡ ਕਰਕੇ ਬਣਾਵਾਂਗੇ ਅਤੇ ਗੁੜ ਹੀ ਜਿਹੜਾ ਆਪਣੀ ਚਾਸ਼ਣੀ ਜਦੋਂ ਬਣਾਏਗਾ, ਉਹਦੇ ਵਿੱਚ ਇਹ ਅੰਬ ਤਿਆਰ ਹੋਏਗਾ। ਆਹ ਸਾਰੇ ਮਸਾਲਿਆਂ ਦੀ ਕੋਟਿੰਗ ਸਾਡੀ ਅੰਬ ਦੇ ਅਚਾਰ ਉੱਤੇ ਹੋ ਗਈ ਹੋਈ ਅੰਬ ਦੇ ਉੱਪਰ। ਥੋੜ੍ਹਾ ਜਿਹਾ ਸੋਫਟ ਹੋਣ ਦੇਵਾਂਗੇ ਇਹਨੂੰ ਅਸੀਂ। ਅਤੇ ਹੁਣ ਅਸੀਂ ਐਡ ਕਰਾਂਗੇ ਇਹਦੇ ਵਿੱਚ ਦੇਸੀ ਗੁੜ। ਅਤੇ ਮੈਂ ਜਿਹੜਾ ਸਾਬਤ ਗੁੜ ਆ ਉਹਨੂੰ ਇੱਦਾਂ ਹੀ ਐਡ ਕਰ ਦਿੱਤਾ। ਤੁਸੀਂ ਚਾਹੋ ਤਾਂ ਇਹਨੂੰ ਕਰਸ਼ ਵੀ ਕਰ ਸਕਦੇ ਹੋ, ਜੇ ਤੁਸੀਂ ਚਾਸ਼ਣੀ ਬਣਾ ਕੇ ਐਡ ਕਰਨਾ ਚਾਹੁੰਦੇ ਹੋ ਉਹ ਵੀ ਕਰ ਸਕਦੇ ਹੋ, ਪਰ ਮੈਂ ਇੱਦਾਂ ਹੀ ਇਹਦੇ ਵਿੱਚ ਇਹਨੂੰ ਐਡ ਕਰਕੇ ਇੱਦਾਂ ਹੀ ਪਕਾਵਾਂਗੀ। ਇਹਦੇ ਨਾਲ ਜਿਹੜਾ ਗੁੜ ਜਿਵੇਂ ਜਿਵੇਂ ਪੱਕਦਾ ਜਾਊਗਾ, ਇਹਦੀ ਚਾਸ਼ਣੀ ਜਿਹੜੀ ਹੈ ਗਾੜ੍ਹੀ ਹੁੰਦੀ ਜਾਏਗੀ ਅਤੇ ਜਿਹੜਾ ਅੰਬ ਆ ਉਹਦੇ ਵਿੱਚ ਇਹਦਾ ਫਲੇਵਰ ਬਹੁਤ ਵਧੀਆ ਆਊਗਾ।
ਤੁਸੀਂ ਇੱਕ ਵਾਰੀ ਇੱਦਾਂ ਬਣਾ ਕੇ ਜ਼ਰੂਰ ਦੇਖਿਓ, ਤੁਹਾਨੂੰ ਅੰਬ ਦਾ ਅਚਾਰ ਬਹੁਤ ਪਸੰਦ ਆਏਗਾ। ਅਤੇ ਇਹ ਹੌਲੀ ਹੌਲੀ ਆਪੇ ਜਿਹੜਾ ਵਾ ਮੈਲਟ ਹੋਣਾ ਸ਼ੁਰੂ ਹੋ ਜਾਏਗਾ। ਦੋ ਮਿੰਟ ਤੋਂ ਬਾਅਦ ਦੇਖਿਓ, ਇਹਨੇ ਬਿਲਕੁਲ ਮੈਲਟ ਹੋ ਜਾਣਾ ਵਾ। ਅਤੇ ਫਲੇਮ ਅਸੀਂ ਲੋ ਹੀ ਰੱਖਾਂਗੇ, ਜ਼ਿਆਦਾ ਹਾਈ ਨਹੀਂ ਕਰਨੀ ਅਸੀਂ, ਤਾਂ ਕਿ ਗੁੜ ਜਿਹੜਾ ਸਾਡਾ ਬਿਲਕੁਲ ਵੀ ਜਲੇ ਨਾ। ਇਹਦੇ ਵਿੱਚ ਐਡ ਕਰਨ ਲੱਗੇ ਹਾਂ ਕਾਲਾ ਨਮਕ, ਇੱਕ ਜਾਂ ਡੇਢ ਚਮਚ ਤੁਸੀਂ ਐਡ ਕਰ ਲਓ ਇੱਕ ਕੇ ਜੀ ਵਿੱਚ। ਇੱਧਰ ਸਾਡਾ ਜਿਹੜਾ ਗੁੜ ਆ ਉਹ ਵੀ ਸੋਫਟ ਹੋ ਗਿਆ ਹੋਇਆ ਵਾ। ਅਤੇ ਹੁਣ ਇਸ ਨੂੰ ਅਸੀਂ ਦੋ ਮਿੰਟ ਲਈ ਪਲੇਟ ਕਵਰ ਕਰਕੇ ਪਕਾਵਾਂਗੇ, ਤਾਂ ਕਿ ਜਿਹੜਾ ਗੁੜ ਆ ਚੰਗੀ ਤਰ੍ਹਾਂ ਮੈਲਟ ਹੋ ਜਾਵੇ ਵਿੱਚ। ਅਤੇ ਦੋ ਮਿੰਟ ਤੋਂ ਬਾਅਦ ਦੇਖਦੇ ਹਾਂ ਕਿ ਗੁੜ ਸਾਡਾ ਮੈਲਟ ਹੋਣਾ ਸ਼ੁਰੂ ਹੋਇਆ ਕਿ ਨਹੀਂ ਹੋਇਆ। ਫਲੇਮ ਬਿਲਕੁਲ ਜ਼ਿਆਦਾ ਵੀ ਨਹੀਂ ਲੋ, ਜ਼ਿਆਦਾ ਹਾਈ ਵੀ ਨਹੀਂ, ਮੀਡੀਅਮ ਜਿਹੀ ਰੱਖਿਓ। ਅਤੇ ਦੋ ਮਿੰਟ ਤੋਂ ਬਾਅਦ ਅਸੀਂ ਲੱਗੇ ਹਾਂ ਚੈੱਕ ਕਰਨ। ਆ ਦੇਖੋ ਜੀ, ਗੁੜ ਵਿੱਚ ਬਿਲਕੁਲ ਮੈਲਟ ਹੋ ਗਿਆ ਵਾ, ਛੋਟੇ ਛੋਟੇ ਪੀਸ ਰਹਿ ਗਏ ਆ ਬਸ, ਬਾਕੀ ਮੈਲਟ ਹੋਣਾ ਸ਼ੁਰੂ ਹੋ ਗਿਆ ਵਾ। ਅਤੇ ਜਿਹੜਾ ਅਸੀਂ ਸਰ੍ਹੋਂ ਦਾ ਤੇਲ ਐਡ ਕੀਤਾ ਸੀ ਵਿੱਚ ਅਤੇ ਜਿਹੜਾ ਅਸੀਂ ਗੁੜ ਐਡ ਕੀਤਾ ਵਾ, ਇਹ ਦੋਨੇ ਜਦੋਂ ਮਿਕਸ ਹੋ ਕੇ ਇਹਨਾਂ ਦੀ ਜਿਹੜੀ ਗੁੜ ਦੀ ਚਾਸ਼ਣੀ ਬਣੇਗੀ ਨਾ, ਇੱਕ ਬਹੁਤ ਵਧੀਆ ਕਲਰ ਦੇਗੀ, ਕਿਉਂਕਿ ਜੁੜ ਗੁੜ ਜਿਹੜਾ ਜਦੋਂ ਜਦੋਂ ਪੱਕਦਾ ਜਾਏਗਾ ਹੌਲੀ ਹੌਲੀ ਅਤੇ ਇਹਦਾ ਜਿਹੜਾ ਕਲਰ ਆ ਡਾਰਕ ਹੁੰਦਾ ਜਾਏਗਾ ਅਤੇ ਇਹ ਕਾਫੀ ਟਾਈਮ ਤੱਕ ਤੁਹਾਡਾ ਅਚਾਰ ਜਿਹੜਾ ਚੱਲੇਗਾ, ਬਿਲਕੁਲ ਖਰਾਬ ਨਹੀਂ ਹੋਏਗਾ। ਅਤੇ ਹੁਣ ਅਸੀਂ ਜਿਹੜੇ ਮਸਾਲੇ ਐਡ ਕਰਨ ਲੱਗੇ ਹਾਂ, ਹਲਦੀ ਐਡ ਕੀਤੀ ਆ ਇੱਕ ਚਮਚ। ਹੁਣ ਮੈਂ ਥੋੜ੍ਹਾ ਜਿਹਾ ਕਲਰ ਲਈ ਦੇਗੀ ਮਿਰਚ ਦਾ ਯੂਜ਼ ਕਰਨ ਲੱਗੀ ਹਾਂ, ਅੱਧਾ ਚਮਚ ਐਡ ਕੀਤੀ ਆ। ਅਤੇ ਮਿਕਸ ਕਰ ਦਿੰਦੇ ਹੁਣ ਇਹਨਾਂ ਨੂੰ। ਹੁਣ ਅਸੀਂ ਇਹਨੂੰ ਵੀਹ ਪੱਚੀ ਮਿੰਟ ਬਿਲਕੁਲ ਲੋ ਫਲੇਮ 'ਤੇ ਪਕਾਵਾਂਗੇ। ਗੁੜ ਸਾਡਾ ਪੂਰੀ ਤਰ੍ਹਾਂ ਮੈਲਟ ਹੋ ਗਿਆ ਵਾ। ਅਤੇ ਹੁਣ ਇਹ ਬਿਲਕੁਲ ਜਿਹੜਾ ਜਦੋਂ ਸਾਡਾ ਅਚਾਰ ਟਰਾਂਸਪੇਰੈਂਟ ਹੋਣਾ ਸ਼ੁਰੂ ਹੋ ਜਾਏਗਾ ਵਿੱਚ, ਤੇ ਸਮਝੋ ਕਿ ਸਾਡਾ ਅਚਾਰ ਪੱਕ ਕੇ ਤਿਆਰ ਆ। ਤੁਸੀਂ ਵੀ ਇਸ ਤਰੀਕੇ ਨਾਲ ਅਚਾਰ ਬਣਾ ਕੇ ਦੇਖਿਓ। ਇਹ ਅਚਾਰ ਜਦੋਂ ਤੁਸੀਂ ਬਣਾਓਗੇ ਤੁਹਾਨੂੰ ਬਹੁਤ ਜ਼ਿਆਦਾ ਪਸੰਦ ਆਏਗਾ, ਕਿਉਂਕਿ ਜਿਹੜੀ ਜੈਮ ਆ ਉਹਨੂੰ ਵੀ ਬੱਚੇ ਭੁੱਲ ਜਾਣਗੇ ਅਤੇ ਪਰਾਂਠੇ ਨਾਲ, ਪੂੜੀ ਨਾਲ, ਕਿਸੇ ਵੀ ਕਿਸੇ ਵੀ ਚੀਜ਼ ਨਾਲ ਤੁਸੀਂ ਇਹਨੂੰ ਖਾ ਸਕਦੇ ਹੋ ਅਤੇ ਬਹੁਤ ਵਧੀਆ ਫਲੇਵਰ ਦਊਗਾ ਅਤੇ ਤੁਹਾਨੂੰ ਬਹੁਤ ਪਸੰਦ ਆਊਗਾ। ਆ ਦੇਖੋ ਜੀ, ਸਾਡਾ ਅਚਾਰ ਬਿਲਕੁਲ ਸੋਫਟ ਹੋ ਗਿਆ ਹੋਇਆ ਵਾ ਅੰਬ ਵਿੱਚ ਅਤੇ ਜਿਹੜੀ ਚਾਸ਼ਣੀ ਦੇਖੋ ਉਹਦਾ ਕਲਰ ਕਿੰਨਾ ਵਧੀਆ ਆਇਆ ਹੋਇਆ ਵਾ।
ਤੇ ਇਹ ਜਿਹੜਾ ਸਾਡਾ ਅਚਾਰ ਆ, ਕਾਫੀ ਟਾਈਮ ਯਾਨੀ ਸਾਲ ਭਰ ਵੀ ਅਸੀਂ ਇਹਨੂੰ ਸਟੋਰ ਕਰਾਂਗੇ ਨਾ ਤੇ ਬਹੁਤ ਵਧੀਆ ਇੱਦਾਂ ਦਾ ਇੱਦਾਂ ਹੀ ਰਹੇਗਾ, ਬਿਲਕੁਲ ਖਰਾਬ ਨਹੀਂ ਹੋਏਗਾ। ਚਲੋ ਜੀ, ਸਾਡਾ ਅਚਾਰ ਬਿਲਕੁਲ ਪੱਕ ਕੇ ਤਿਆਰ ਹੋ ਗਿਆ ਵਾ। ਤੇ ਹੁਣ ਅਸੀਂ ਇਹਨੂੰ ਕਿਸੇ ਕੱਚ ਦੇ ਕੰਟੇਨਰ ਵਿੱਚ ਸਟੋਰ ਕਰਾਂਗੇ। ਤੇ ਜੇ ਤੁਹਾਨੂੰ ਮੇਰੀ ਇਹ ਖੱਟੇ ਮਿੱਠੇ ਅੰਬ ਦੇ ਅਚਾਰ ਦੀ ਰੈਸਪੀ ਵਧੀਆ ਲੱਗੀ ਹੋਵੇ ਤੇ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਤੇ ਤੁਸੀਂ ਵੀ ਇਸ ਰੈਸਪੀ ਨੂੰ ਬਣਾ ਕੇ ਜ਼ਰੂਰ ਦੇਖਿਓ ਇੱਕ ਵਾਰੀ, ਤੁਹਾਨੂੰ ਬਹੁਤ ਪਸੰਦ ਆਏਗੀ। ਦੋ ਦਿਨ ਤੋਂ ਬਾਅਦ, ਦੋ ਦਿਨ ਜਦੋਂ ਹੋ ਜਾਣਗੇ ਇਹਨੂੰ ਅਚਾਰ ਨੂੰ ਬਣੇ ਨੂੰ, ਜਦੋਂ ਅਸੀਂ ਸਟੋਰ ਕਰਕੇ ਰੱਖ ਦਾਂਗੇ, ਦੋ ਦਿਨ ਤੋਂ ਬਾਅਦ ਦੇਖਾਂਗੇ ਨਾ, ਅਚਾਰ ਦਾ ਇੱਕ ਫਲੇਵਰ ਹੋਰ ਚੇਂਜ ਹੋ ਜਾਏਗਾ, ਯਾਨੀ ਜਿਹੜਾ ਮਸਾਲਿਆਂ ਦਾ ਫਲੇਵਰ ਆ ਹੋਰ ਵਧੀਆ ਹੋ ਜਾਊਗਾ ਇਹਦੇ ਵਿੱਚ। ਤੇ ਚਲੋ ਜੀ, ਇਹਨੂੰ ਅਸੀਂ ਕੰਟੇਨਰ ਵਿੱਚ ਕੱਢ ਲੈਂਦੇ ਹਾਂ ਜਾਂ ਕਿਸੇ ਜਾਰ ਵਿੱਚ। ਤੇ ਇਸ ਟਾਈਮ ਮੇਰੇ ਕੋਲ ਛੋਟਾ ਜਿਹਾ ਜਾਰ ਆ ਕੱਚ ਦਾ, ਇਹਦੇ ਵਿੱਚ ਮੈਂ ਕੱਢ ਲੈਂਦੀ ਹਾਂ। ਤੁਸੀਂ ਚਾਹੋ ਤੇ ਜਿੰਨੀ ਮਰਜ਼ੀ ਕੁਆਂਟਿਟੀ ਵਿੱਚ ਬਣਾ ਸਕਦੇ ਹੋ।